ਡਾਕਟਰ ਦਵਿੰਦਰ ਕੌਰ ਖੁਸ਼ ਧਾਲੀਵਾਲ ਦੀ ਪੁਸਤਕ ਦੀਨਾ ਕਾਂਗੜ ਦਾ ਇਤਿਹਾਸ ਦਾ ਅਗਲਾ ਅੰਕ ਬਾਰਾਂ। ਅਨੰਦਪੁਰ ਛੱਡਿਆ ਜਾ ਚੁੱਕਾ ਹੈ। ਸਰਸਾ ਕਿਨਾਰੇ ਹੋਏ ਯੁੱਧ ਵਿੱਚ ਜਾਨ ਤੋਂ ਪਿਆਰੇ ਸਿੰਘਾਂ ਸਮੇਤ ਸਾਹਿਤ ਦਾ ਖਜ਼ਾਨਾ ਰੁੜ੍ਹ ਗਿਆ। ਚਮਕੌਰ ਦੀ ਗੜ੍ਹੀ ਵਿੱਚ ਘਮਸਾਨ ਦੇ ਯੁੱਧ ਵਿੱਚ ਪੁੱਤਰ ਕੁਰਬਾਨ ਕਰ ਦਿੱਤੇ। ਸਰਹਿੰਦ ਦਾ ਸਾਕਾ ਵਰਤ ਚੁੱਕਾ ਹੈ। ਦੁੱਖਾਂ ਤਕਲੀਫਾਂ ਤੋਂ ਬੇਪਰਵਾਹ ਦਸਮ ਪਿਤਾ ਜੀ ਸਾਰਾ ਪਰਿਵਾਰ ਕੁਰਬਾਨ ਕਰ ਚੁੱਕੇ ਹਨ, ਪਰ ਔਰੰਗਜ਼ੇਬ ਦੀ ਭੇਜੀ ਹੋਈ ਉਹ ਕੁਰਾਨ ਸ਼ਰੀਫ ਅਜੇ ਵੀ ਸੰਭਾਲ ਕੇ ਰੱਖੀ ਹੋਈ ਹੈ। ਇਤਿਹਾਸ ਵਿੱਚ ਅਜਿਹੇ ਹਵਾਲੇ ਦ੍ਰਿਸ਼ਟੀਗੋਚਰ ਹੁੰਦੇ ਹਨ ਕਿ ਜਦ ਕਿਸੇ ਬਾਦਸ਼ਾਹ ਦਾ ਦੂਜੇ ਬਾਦਸ਼ਾਹ ਨਾਲ ਇਕਰਾਰਨਾਮਾ ਹੁੰਦਾ ਸੀ ਤਾਂ ਉਹ ਕੁਰਾਨ ਦੇ ਖਾਲੀ ਸਫ਼ਿਆਂ ਤੇ ਆਪਣੇ ਦਸਤਖਤ ਕਰਕੇ ਉਹ ਕੁਰਾਨ ਦੂਜੇ ਬਾਦਸ਼ਾਹ ਨੂੰ ਦੇ ਦਿੰਦਾ ਸੀ। ਅਜਿਹਾ ਹੀ ਇੱਕ ਕੁਰਾਨ ਕਾਬਲ ਦੇ ਬਾਦਸ਼ਾਹ ਵੱਲੋਂ ਮਹਾਰਾਜਾ ਰਣਜੀਤ ਸਿੰਘ ਨਾਲ ਕੀਤੇ ਅਹਿਦਨਾਮੇ ਵਾਲਾ ਦਿੱਤਾ ਗਿਆ ਸੀ ਕਿ ਤਸ਼ਰੀਫ ਦਰ ਕਸਬੇ ਕਾਂਗੜ ਕੁਨਦ ਵਜ਼ਾਂ ਪਸ ਮੁਲਾਕਾਤ ਬਾਹਮ ਸ਼ਬਦ। ਅਰਥ, ਅਗਰ ਤੂੰ ਆਉਣਾ ਚਾਹੇ ਤਾਂ ਇਸ ਵਕਤ ਮੈਂ ਕਾਂਗੜ ਪਿੰਡ ਠਹਿਰਿਆ ਹਾਂ, ਇੱਥੇ ਆਪਾਂ ਆਪਸ ਵਿੱਚ ਮਿਲ ਬੈਠ ਕੇ ਗੱਲਬਾਤ ਕਰ ਸਕਦੇ ਹਾਂ। ਨ ਜ਼ਰੇ ਦਰੀ ਰਾਹ ਖਤਰੇ ਤੁਰਾਸਤ ਹਮੈ ਕੌਮ ਬਰਾੜ ਹੁਕਮੇ ਮਰਾਸਤ। ਅਰਥ, ਜੇ ਤੂੰ ਕਾਂਗੜ ਲੱਖੀ ਜੰਗਲ ਤੇ ਮਾਰਵਾੜ ਦੇ ਰਾਹ ਆਉਣਾ ਚਾਹੇ ਤਾਂ ਤੈਨੂੰ ਜ਼ਰਾ ਵੀ ਖਤਰਾ ਨਹੀਂ, ਕਿਉਂਕਿ ਸਾਰੇ ਬਰਾੜ ਮੇਰੇ ਹੁਕਮ ਵਿੱਚ ਹਨ, ਉਹ ਤੇਰੀ ਰਾਖੀ ਕਰਨਗੇ। ਬਿਆਂ ਤਬਾ ਮਨ ਖੁਦ ਜ਼ਬਾਨੀ ਕੁਨੇਮ ਬਰੋਏ ਸ਼ੁਮਾ ਮਿਹਰਬਾਨੀ ਕੁਨੇਮ। ਅਰਥ, ਐ ਔਰੰਗਜ਼ੇਬ, ਤੂੰ ਕਾਂਗੜ ਪਿੰਡ ਜ਼ਰੂਰ ਆ, ਇੱਥੇ ਆਪਾਂ ਬਹਿ ਕੇ ਆਪਸ ਵਿੱਚ ਗੱਲਬਾਤ ਕਰਾਂਗੇ। ਜਿਹੜਾ ਕੋਈ ਗਿਲਾ ਸ਼ਿਕਵਾ ਹੋਵੇਗਾ ਉਹ ਵੀ ਦੂਰ ਹੋ ਜਾਵੇਗਾ, ਜੋ ਕੋਈ ਗਲਤ ਰਿਪੋਰਟ ਹੋਏਗੀ ਉਹ ਵੀ ਸਾਫ਼ ਹੋ ਜਾਏਗੀ। ਯਕੇ ਅਸਪ ਸ਼ਾਸ਼ਤਾ ਏ ਯਕ ਹਜ਼ਾਰ ਬਿਆ ਤਾ ਬਗੀਰੀ ਬਾ ਮਨ ਈ ਦਿਆਰ। ਅਰਥ, ਇੱਕ ਵਧੀਆ ਘੋੜਾ ਹਜ਼ਾਰ ਮੁੱਲ ਦਾ ਲੈ ਕੇ ਮੇਰੇ ਕੋਲ ਆ ਤਾਂ ਕਿ ਇਹ ਇਲਾਕਾ ਤੈਨੂੰ ਬਖਸ਼ ਦਈਏ। ਕਈ ਵਿਦਵਾਨ ਇਸ ਤਰ੍ਹਾਂ ਵੀ ਅਰਥ ਕਰਦੇ ਆ ਕਿ ਜੋ ਤੂੰ ਮੈਨੂੰ ਆਪਣੇ ਆਮ ਸਰਦਾਰਾਂ ਵਾਂਗ ਖੁਸ਼ ਕਰਨ ਲਈ ਕਿਹਾ ਸੀ, ਲੋਭ ਦੇਣਾ ਕਿ ਦੱਖਣ ਦਿਸ਼ਾ ਵਿੱਚ ਪਹੁੰਚ ਜਾਓ, ਇੱਕ ਹਜ਼ਾਰ ਘੋੜਸਵਾਰ ਭਾਵ ਇੱਕ ਘੋੜਿਆਂ ਦਾ ਮਨਸਬ ਸਾਂਭ ਲੈ ਅਥਵਾ ਇੱਕ ਹਜ਼ਾਰ ਘੋੜੇ ਰੱਖਣ ਦੀ ਤੈਨੂੰ ਆਗਿਆ ਹੋਏਗੀ। ਸ਼ਹਿਨਸ਼ਾਹ ਰਾ ਬੰਦੇ ਚਾਕਰੇਮ ਅਗਰ ਹੁਕਮ ਹਯਾਦ ਬਾ ਜਾਂ ਹਾਜ਼ਰੇਮ। ਅਰਥ, ਔਰੰਗਜ਼ੇਬ ਦੀ ਕੀਤੀ ਪੇਸ਼ਕਸ਼ ਦਾ ਉੱਤਰ ਦਿੰਦੇ ਹੋਏ ਗੁਰੂ ਸਾਹਿਬ ਜੀ, ਅਸੀਂ ਸ਼ਹਿਨਸ਼ਾਹ ਅਕਾਲ ਪੁਰਖ ਦੇ ਚਾਕਰ ਭਾਵ ਦਾਸ ਹਾਂ, ਪਰ ਜੇ ਅਕਾਲ ਪੁਰਖ ਦਾ ਹੁਕਮ ਹੋਵੇ ਤਾਂ ਅਸੀਂ ਖੁਸ਼ੀ ਨਾਲ ਹਾਜ਼ਰ ਹੋ ਜਾਵਾਂਗੇ। ਅਗਰਚੇ ਬਿਆਯਦ ਬਾ ਫਰਮਾਨ ਮਨ ਹਜੂਰ ਤਾ ਬਿਆਯਮ ਹਮੈ ਜਾਨ ਤਨ। ਅਰਥ, ਪਰ ਤਾਂ ਜੇ ਕੋਈ ਤੇਰਾ ਮੋਤਬਰ ਬੰਦਾ ਕੇਸਰੀ ਪੰਜੇ ਵਾਲਾ ਸ਼ਾਹੀ ਨਿਸ਼ਾਨ ਲੈ ਕੇ ਮੇਰੇ ਕੋਲ ਆਉਂਦਾ ਤਾਂ ਮੈਂ ਤਨ ਮਨ ਕਰਕੇ ਆ ਜਾਂਦਾ। ਅਗਰ ਤੋ ਬਾ ਯਜ਼ਦਾਂ ਪਰਸਤੀ ਕੁਨੀ ਬਕਾਰੇ ਮਰਾਈ ਨਾ ਸੁਸਤੀ ਕੁਨੀ। ਅਰਥ, ਓ ਔਰੰਗਜ਼ੇਬ, ਜੇ ਤੂੰ ਰੱਬ ਨੂੰ ਮੰਨਦਾ ਹੈ ਜਾਂ ਉਸ ਦੀ ਇਬਾਦਤ ਕਰਨ ਵਾਲਾ ਹੈ ਤਾਂ ਇਸ ਮਿਲਣੀ ਦਾ ਸੱਦਾ ਦੇਣ ਲਈ ਜ਼ਰਾ ਵੀ ਢਿੱਲ ਨਾ ਕਰ, ਸਗੋਂ ਜਿੰਨਾ ਛੇਤੀ ਹੋ ਸਕੇ ਮਿਲ ਕੇ ਉੱਤਰ ਦੇ। ਬਬਾਇਦ ਕੇ ਯਜ਼ਦਾਂ ਸ਼ਨਾਸੀ ਕੁਨੀ ਨਾ ਗੁਫਤੈ ਕਸ਼ਾ ਕਸ਼ ਖਰਾਸ਼ੀ ਕੁਨੀ।
ਅਰਥ, ਓ ਔਰੰਗਜ਼ੇਬ, ਤੈਨੂੰ ਚਾਹੀਦਾ ਤਾਂ ਇਹ ਹੈ ਕਿ ਸੱਚੇ ਖੁਦਾ ਯਾਨੀ ਵਾਹਿਗੁਰੂ ਨੂੰ ਸਿਮਰੇ, ਉਹਦੀ ਇਬਾਦਤ ਕਰੇ ਤੇ ਖੁਦਾ ਨੂੰ ਸਮਝੇ, ਨਾ ਕਿ ਮੰਦ ਮਨੋਰਥ ਜਾਂ ਭੈੜੇ ਇਰਾਦਿਆਂ ਵਾਲੇ ਲੋਕਾਂ ਦੇ ਆਖੇ ਲੱਗ ਕੇ ਕਿਸੇ ਨੂੰ ਸਤਾਵੇਂ। ਤਾਂ ਮੁਸਨਦ ਨਸ਼ੀਰ ਸਰਵਰੇ ਕਾਇਨਾਤ ਕਿ ਅਜਬ ਅਸਤ ਇਨਸਾਫ ਹੀ ਹਮ ਸਵਾਤ। ਅਰਥ, ਤੂੰ ਬੇਸ਼ੱਕ ਬਾਦਸ਼ਾਹ ਬਣ ਕੇ ਤਖਤ ਉੱਤੇ ਬੈਠਾ, ਪਰ ਤੇਰੇ ਕੋਲ ਬਾਦਸ਼ਾਹਾਂ ਵਾਲਾ ਨਾ ਇਨਸਾਫ ਹੈ ਤੇ ਨਾ ਕੋਈ ਗੁਣ। ਬਾਣੀ ਗੁਰੂ ਅਨੁਸਾਰ ਤਖਤ ਬਹਿ ਤਖਤੈ ਕੀ ਲਾਇਕ ਕਿ ਅਜਬ ਅਸਤ ਇਨਸਾਫ ਦੀ ਪਰਵਰੀ ਕਿ ਹੈ ਫਸਤ ਸਦ ਹੈਫੀ ਸਰਵਰੀ। ਅਰਥ, ਇੱਕ ਨਹੀਂ ਸੌ ਵਾਰੀ ਅਫਸੋਸ ਤੇਰੀ ਬਾਦਸ਼ਾਹੀ ਅਥਵਾ ਹਕੂਮਤ ਤੇ ਜਿੱਥੇ ਇਨਸਾਫ ਨਾਂ ਦੀ ਕੋਈ ਚੀਜ਼ ਨਹੀਂ। ਇੱਕ ਇਹ ਵੀ ਅਰਥ ਕੀਤਾ ਜਾ ਸਕਦਾ ਕਿ ਤੇਰਾ ਇਨਸਾਫ ਤੇ ਧਰਮ ਪਾਲਣ ਦੀ ਨੀਤੀ ਅਜੀਬ ਹੈ, ਤੇਰੀ ਇਸ ਹਕੂਮਤ ਤੋਂ ਸੌ ਵਾਰੀ ਅਫਸੋਸ ਹੈ। ਕਿ ਅਜਬ ਅਸਤ ਅਜਬ ਅਸਤੂ ਫਤਵੈ ਸੁਮਾ ਬਜ਼ੁਜ਼ ਰਾਸਤੀ ਸੁਖਨ ਗੁਫਤਨ ਜਿਆਂ। ਅਰਥ, ਔਰੰਗਜ਼ੇਬ, ਤੇਰੀ ਸ਼ਰ੍ਹਾ, ਫਤਵੇ ਜਾਂ ਇਨਸਾਫ ਕਰਨ ਦੇ ਫੈਸਲੇ ਵੀ ਅਜੀਬ ਹਨ, ਸੱਚ ਧਰਮ ਤੋਂ ਕੋਰੇ, ਸਚਾਈਹੀਣ, ਜਿਨ੍ਹਾਂ ਦੇ ਕਰਨ ਵਿੱਚ ਦਗਾ, ਫਰੇਬ, ਬੇਈਮਾਨੀ ਆਦਿ, ਐਸਾ ਕਰਨ ਵਿੱਚ ਕੋਈ ਲਾਭ ਨਹੀਂ। ਮਜ਼ਨ ਤੇਗ ਬਰ ਖੂਨ ਕਸ ਬੇਦਰੇਗ ਤੁਰਾ ਨੀਜ਼ ਖੂਨ ਅਸਤਬਾ ਚਰਖ ਤੇਗ। ਅਰਥ, ਔਰੰਗਜ਼ੇਬ, ਕਿਸੇ ਨੂੰ ਕਤਲ ਕਰਨ ਲਈ ਬੇਡਰ ਹੋ ਕੇ ਤੇਗ ਨਾ ਚਲਾ, ਕਿਉਂਕਿ ਇੱਕ ਦਿਨ ਤੇਰਾ ਖੂਨ ਵੀ ਕਾਲ ਤਲਵਾਰ ਨਾਲ ਕਰ ਦੇਵੇਗਾ। ਇੱਥੇ ਦਸਮ ਪਿਤਾ ਜੀ ਦਾ ਇਸ਼ਾਰਾ ਨਿਰਦਈ ਔਰੰਗੇ ਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਸਰਮਦ ਫਕੀਰ ਵਰਗੇ ਅਨੇਕਾਂ ਮਹਾਂਪੁਰਸ਼ਾਂ ਦੇ ਕੀਤੇ ਕਤਲਾਂ ਵੱਲ ਹੈ। ਤੂੰ ਗਾਫਲ ਮਾ ਸ਼ੌ ਮਰਦ ਯਜ਼ਦਾਂ ਸ਼ਨਾਸ ਕਿ ਉਹ ਬੇਨਿਆਜ਼ ਅਸਤ ਉਹ ਬੇਸੁਪਾਸ। ਅਰਥ, ਐ ਬਾਦਸ਼ਾਹ, ਤੂੰ ਇੰਨਾ ਵੀ ਬੇਡਰ ਨਾ ਹੋ, ਰੱਬ ਕੀਤੇ ਹੋਏ ਕੰਮਾਂ ਦਾ ਲੇਖਾ ਜੋਖਾ ਕਰਕੇ ਇਨਸਾਫ ਕਰਦਾ ਹੈ, ਉਹ ਬਹੁਤ ਬੇਪਰਵਾਹ ਹੈ। ਉੱਥੇ ਨਾ ਸਿਫਾਰਿਸ਼ ਚੱਲਦੀ ਹੈ, ਨਾ ਖੁਸ਼ਾਮਦ ਨਾਲ ਕੰਮ ਬਣਦਾ ਤੇ ਨਾ ਹੀ ਕਿਸੇ ਦਾ ਦਬਾਅ ਚੱਲਦਾ। ਉੱਥੇ ਤਾਂ ਬਸ ਉੱਥੇ ਸੱਚੇ ਹੀ ਸੱਚ ਨਿਬੜੈ, ਚੁਣ ਵੱਖ ਕੱਢੈ ਜਜਮਾਲਿਆ, ਥੋ ਨਾ ਪਾਇਨ ਕੂੜਿਆਰ, ਮੁਕਾਲੈ ਦੋਜਖ ਚਾਲਿਆ। ਕਿ ਉਹ ਬੇਮੁਹਾਬਸਤ ਸ਼ਹਾਨਸ਼ਾਹ ਜ਼ਮੀਨੋ ਜ਼ਮਾਂ ਸੱਚੇ ਪਾਤਸ਼ਾਹ। ਅਰਥ, ਉਹ ਵਾਹਿਗੁਰੂ ਨਿਡਰ, ਨਿਰਭੈ, ਬੇਪਰਵਾਹ ਤੇ ਸ਼ਾਹਾਂ ਦਾ ਸ਼ਾਹ, ਲੋਕ ਪਰਲੋਕ ਅਥਵਾ ਜ਼ਮੀਨ ਅਸਮਾਨ ਦਾ ਇੱਕੋ ਇੱਕ ਸੱਚਾ ਪਾਤਸ਼ਾਹ ਹੈ। ਖੁਦਾਵੰਦ ਇੱਜ਼ਤ ਜ਼ਮੀਨੋ ਜ਼ਮਾਂ ਕੁਨਿੰਦ ਹਸਤ ਹਰਕਸ ਮਕੀਨੋ ਮਕਾਂ। ਅਰਥ, ਉਹ ਕਰਤਾ ਪੁਰਖ ਵਾਹਿਗੁਰੂ ਸਭ ਧਰਤੀਆਂ, ਆਕਾਸ਼ ਤੇ ਕਰੋੜਾਂ ਬ੍ਰਹਿਮੰਡ ਦਾ ਮਾਲਕ ਹੈ, ਜਿਸ ਦੇ ਹੁਕਮ ਵਿੱਚ ਸਭ ਮਕਾਨ ਤੇ ਮਕਾਨਾਂ ਵਿੱਚ ਰਹਿਣ ਵਾਲੇ ਹਿਲਜੁਲ ਜਾਂ ਹਰਕਤ ਕਰਦੇ ਹਨ। ਹਮ ਅਜ਼ ਪੀਰ ਮੋਰੋ ਹਮ ਅਜ਼ ਫੀਲ ਤਨ ਕਿ ਆਜਜ਼ ਨਿਵਾਜ਼ ਅਸਤ ਗਾਫਲ ਸ਼ਿਕਨ। ਅਰਥ, ਉਹ ਪਰਮਾਤਮਾ ਇੱਕ ਨਿੱਕੀ ਜਿਹੀ ਕੀੜੀ ਤੋਂ ਲੈ ਕੇ ਵੱਡੇ ਤੋਂ ਵੱਡੇ ਹਾਥੀ ਤੱਕ ਸਭ ਨੂੰ ਜਾਣਦਾ ਹੈ। ਉਹ ਕਮਜ਼ੋਰ ਤੇ ਅਨਾਥਾਂ ਦਾ ਸਹਾਇਕ ਅਤੇ ਜ਼ਾਬਰ ਤੇ ਹੰਕਾਰੀਆਂ ਨੂੰ ਗਰਕ ਕਰ ਦੇਣ ਵਾਲਾ ਹੈ। ਕਿ ਓਰਾ ਚੂ ਇਸਮ ਅਸਤ ਆਜਜ਼ ਨਿਵਾਜ਼ ਕਿ ਉਹ ਬੇਸੁਪਾਸ ਅਸਤ ਉਹ ਬੇਨਿਆਜ਼। ਅਰਥ, ਉਸ ਦਾ ਨਾਮ ਭਗਤ ਵਸ਼ਲ ਹੈ, ਉਹ ਖੁਸ਼ਾਮਦ ਤੇ ਸਿਫਾਰਿਸ਼ ਤੋਂ ਪਰੇ ਹੈ, ਗਰਜ ਰਹਿਤ ਹੈ।
ਕਿ ਉਹ ਬੇਨਗੂਨ ਅਸਤ ਵਾ ਉਹ ਬੇਚੰਗੂ, ਕਿ ਉਹ ਰਹਿਨੁਮਾ ਅਸਤ ਉਹ ਰਹਿਨਮੂ। ਅਰਥ, ਉਹ ਬੇਮਿਸਾਲ ਵਾਹਿਗੁਰੂ ਕਿਸੇ ਅੱਗੇ ਝੁਕਣ ਵਾਲਾ ਨਹੀਂ, ਸਗੋਂ ਉਹ ਸਭ ਦਾ ਗੁਰੂ ਅਥਵਾ ਰਾਹਨੁਮਾ ਹੈ, ਜੋ ਢੀਠ ਜਾਂ ਭੈੜੇ ਬੰਦਿਆਂ ਨੂੰ ਵੀ ਸਹੀ ਰਸਤੇ ਤੇ ਲੈ ਕੇ ਜਾਣ ਵਾਲਾ ਹੈ। ਕਿ ਬਰਸਰ ਤੁਰਾ ਫਰਜ਼ ਕਸਮੇ ਕੁਰਾਨ, ਬਾ ਗੁਫਤੈ ਸ਼ੁਮਾ ਕਾਰ ਖੂਬੀ ਰਸਾਨ। ਅਰਥ, ਔਰੰਗਜ਼ੇਬ ਤੇਰੇ ਕੀਤੇ ਹੋਏ ਕੌਲ ਇਕਰਾਰ, ਜਿਵੇਂ ਤੂੰ ਕੁਰਾਨ ਦੀ ਸਹੁੰ ਖਾ ਕੇ ਸਾਡੇ ਨਾਲ ਦਗੇਬਾਜ਼ੀ ਕੀਤੀ, ਉਸ ਬਚਨ ਨੂੰ ਪੂਰਾ ਕਰਨ ਵਿੱਚ ਹੀ ਤੇਰਾ ਭਲਾ ਹੈ। ਬੇਬਾਇਦ ਤੂੰ ਦਾਨਿਸ਼ ਪਰਸਤੀ ਕੁਨੀ, ਬੇਕਾਰੇ ਸ਼ੁਮਾ ਚਿਹਰੇ ਦਸਤੀ ਕੁਨੀ। ਅਰਥ, ਤੇਰਾ ਇਸੇ ਵਿੱਚ ਹੀ ਭਲਾ ਤੇ ਸਿਆਣਪ ਹੈ ਕਿ ਤੂੰ ਆਪਣੇ ਫਰਜ਼ ਨੂੰ ਮਜ਼ਬੂਤੀ ਨਾਲ ਪੂਰਾ ਕਰੇ, ਮਤਲਬ ਬਿਨਾਂ ਕਿਸੇ ਡਰ ਭੈ ਦੇ ਇਨਸਾਫ ਕਰੇ ਤੇ ਜ਼ਬਰ ਜ਼ੁਲਮ ਤੋਂ ਤੌਬਾ ਕਰੇ। ਚੇਹਾ ਸ਼ੁੱਧ ਕੇ ਚੂੰ ਬਚਕਾਂ ਕੁਸਤੈ ਚਾਰ, ਕਿ ਬਾਕੀ ਬੇਮਾਨ ਅਸਤ ਪੇਚੀਦੇ ਮਾਰ। ਅਰਥ, ਔਰੰਗਜ਼ੇਬ ਕੀ ਹੋਇਆ ਜੇ ਤੇਰੀ ਫੌਜ ਨੇ ਮੇਰੇ ਚਾਰ ਮਾਸੂਮ ਬੱਚੇ ਸ਼ਹੀਦ ਕਰ ਦਿੱਤੇ ਨੇ, ਪਰੰਤੂ ਮੇਰਾ ਕੁੰਡਲੀਦਾਰ ਸੱਪ ਯਾਨੀ ਖਾਲਸਾ ਪੰਥ ਅਜੇ ਜਿਉਂਦਾ ਹੈ, ਜਿਹੜਾ ਤੈਥੋਂ ਸਾਰਾ ਹਿਸਾਬ ਲਵੇਗਾ। ਕਵੀ ਨਿਰਦੋਸ਼ ਨੇ ਇਸ ਤਰ੍ਹਾਂ ਲਿਖਿਆ, ਹੋਇਆ ਕੀ ਜੇ ਮਾਰਤੇ ਪੁੱਤਰ ਮੇਰੇ ਚਾਰ, ਜਿਉਂਦਾ ਮੇਰਾ ਖਾਲਸਾ ਟੱਕਰੂ ਰਣ ਵਿਚਕਾਰ। ਟੱਕਰੂ ਰਣ ਵਿਚਕਾਰ ਨਗਾਰੇ ਚੋਟ ਲਗਾ ਕੇ ਲਿਆ ਆਲਮਗੀਰ ਤੂੰ ਆਪਣੀ ਫੌਜ ਚੜਾ ਕੇ। ਕਹੇ ਕਵੀ ਨਿਰਦੋਸ਼ ਕੁੰਡਲੀਆਂ ਅਜੇ ਨਾ ਮੋਇਆ, ਜੇਕਰ ਪੁੱਤਰ ਮਾਰਤੇ ਦੱਸ ਫਿਰ ਕੀ ਹੋਇਆ। ਚੇ ਮਰਦੀ ਕੇ ਅਖਗਰ ਖਾਮੋਸ਼ਾਂ ਕੁਨੀ, ਕੇ ਆਤਿਸ਼ ਦਮਾਰਾ ਬੌਦੂਰਾ ਕੁਨੀ। ਅਰਥ, ਇਹ ਤੇਰੀ ਕੋਈ ਬਹਾਦਰੀ ਨਹੀਂ ਕਿ ਚਾਰ ਅੱਗ ਦੇ ਸ਼ੋਲੇ ਬੁਝਾ ਦਿੱਤੇ, ਇਹ ਤਾਂ ਤੂੰ ਸਗੋਂ ਅੱਗ ਦੇ ਭਾਂਬੜ ਨੂੰ ਹੋਰ ਤੇਜ਼ ਕਰ ਦਿੱਤਾ। ਚੰਗਿਆੜੇ ਵਜਾਉਣ ਨਾਲ ਅੱਗ ਸ਼ਾਂਤ ਨਹੀਂ ਹੁੰਦੀ ਜਦ ਤੱਕ ਲਾਟ ਕਾਇਮ ਹੈ, ਉਹ ਦੂਣੇ ਰੋਹ ਨਾਲ ਭੜਕਦੀ ਹੈ। ਚਾਰ ਬੁਝਾ ਚੰਗਿਆੜੀਆਂ ਦਸ ਕੀ ਕਰੀ ਕਮਾਲ, ਉਸ ਦੇ ਕਾਰਨ ਬਾਦਸ਼ਾਹ ਲਿਆ ਤੂੰ ਭਾਂਬੜ ਬਾਲ, ਲਿਆ ਤੂੰ ਭਾਂਬੜ ਬਾਲ ਸਾੜ ਕੇ ਰਾਖ ਬਣਾਊਂ, ਚੈਨ ਦਿਨੇ ਦਾ ਖੋਹ ਰਾਤ ਨੂੰ ਨੀਂਦ ਉਡਾਊਂ। ਕਹੇ ਕਵੀ ਨਿਰਦੋਸ਼ ਤੂੰ ਐਡਾ ਕਹਿਰ ਕਮਾ ਕੇ ਕੀ ਖੱਟਿਆ ਚੰਗਿਆੜੀਆਂ ਤੂੰ ਚਾਰ ਬੁਝਾ ਕੇ। ਚੇ ਖੁਸ਼ ਗੁਫਤ ਫਿਰਦੌਸੀ ਖੁਸ਼ ਜ਼ੁਬਾਂ, ਸ਼ਤਾਬੀ ਬਵਦਕਾਰ ਆਹਰ ਮਨਾ। ਅਰਥ, ਕਵੀ ਨੇ ਕਿਆ ਖੂਬ ਕਿਹਾ ਕਿ ਸ਼ੈਤਾਨੀ ਕਰਨੀ ਸ਼ੈਤਾਨਾਂ ਦਾ ਕੰਮ ਹੈ, ਭਾਵ ਜਲਦਬਾਜ਼ੀ ਕਰਨੀ ਇਨਸਾਨਾਂ ਦਾ ਨਹੀਂ ਸ਼ੈਤਾਨਾਂ ਦਾ ਕੰਮ ਹੈ। ਪੰਜਾਬੀ ਕਹਾਵਤ ਹੈ, ਕਾਹਲੀ ਅੱਗੇ ਟੋਏ ਤੇ ਡਿੱਗਦੇ ਨਵੇਂ ਨਰੋਏ। ਗੁਰੂ ਸਾਹਿਬ ਜੀ ਔਰੰਗਜ਼ੇਬ ਨੂੰ ਕਹਿ ਰਹੇ ਹਨ ਕਿ ਮੈਂ ਲੜਨਾ ਨਹੀਂ ਸੀ ਚਾਹੁੰਦਾ, ਪਰ ਤੂੰ ਹਾਲਾਤ ਹੀ ਅਜਿਹੇ ਬਣਾ ਦਿੱਤੇ ਕਿ ਸਾਨੂੰ ਮਜਬੂਰ ਹੋ ਕੇ ਹਥਿਆਰ ਚੁੱਕਣੇ ਪਏ। ਕਵੀ ਨੇ ਆਪਣੀ ਸ਼ਾਹਕਾਰ ਰਚਨਾ ਸ਼ਾਹਨਾਮਾ ਵਿੱਚ ਲਿਖਿਆ, ਸ਼ੇਰਾਂ ਦੀ ਖਾਲੀ ਗਰ ਮਿਰਗਜ਼ਾਰ, ਬਾ ਕੁਨਦ ਰੋਪੇ ਲੰਗ ਦੌਰੇ ਸ਼ਿਕਾਰ। ਭਾਵ ਜੇ ਜੰਗਲ ਸ਼ੇਰਾਂ ਤੋਂ ਖਾਲੀ ਹੋ ਜਾਵੇ ਤਾਂ ਗਿੱਦੜ ਵੀ ਸ਼ਿਕਾਰ ਕਰਨ ਲੱਗ ਪੈਂਦੇ ਹਨ। ਉਸ ਵਕਤ ਸ਼ੇਰ ਚੁੱਪ ਕਰਕੇ ਨਹੀਂ ਬੈਠ ਸਕਦਾ। ਫਿਰਦੌਸੀ ਈਰਾਨ ਦਾ ਮਸ਼ਹੂਰ ਸ਼ਾਇਰ, ਇਤਿਹਾਸ ਵਿੱਚ ਜ਼ਿਕਰ ਹੈ, ਇੱਕ ਵਾਰ ਈਰਾਨ ਦੇ ਬਾਦਸ਼ਾਹ ਨੇ ਐਲਾਨ ਕੀਤਾ ਕਿ ਜੋ ਫਾਰਸੀ ਦਾ ਇੱਕ ਸ਼ੇਰ ਲਿਖੇਗਾ ਉਸ ਨੂੰ ਸੋਨੇ ਦੀ ਇੱਕ ਮੋਹਰ ਇਨਾਮ ਮਿਲੇਗੀ, ਜਿਸ ਤੇ ਫਿਰਦੌਸੀ ਨੇ ਸੱਠ ਹਜ਼ਾਰ ਸ਼ੇਰਾਂ ਦੀ ਇੱਕ ਫਾਰਸੀ ਕਾਵਿ ਰਚਨਾ ਲਿਖੀ ਹੈ। ਪਰ ਬਾਦਸ਼ਾਹ ਇਨਾਮ ਦੇਣ ਤੋਂ ਮੁੱਕਰ ਗਿਆ, ਭਾਵ ਆਪਣੇ ਕੀਤੇ ਹੋਏ ਬਚਨ ਨੂੰ ਨਿਭਾ ਨਾ ਸਕਿਆ। ਕਿ ਮਾਂ ਬਾਰ ਗਏ ਹਜ਼ਰਤ ਆਯਾਦ ਸ਼ੁਮਾ, ਅਜ਼ਾ ਰੋਜ਼ ਬਾਸ਼ੇਦ ਸ਼ਾਹਿਦ ਸ਼ੁਮਾ।
ਅਰਥ, ਜਿਸ ਦਿਨ ਰੱਬ ਦੀ ਦਰਗਾਹ ਵਿੱਚ ਤੂੰ ਤੇ ਮੈਂ ਹਾਜ਼ਰ ਹੋਵਾਂਗੇ, ਉਸ ਸਮੇਂ ਤੂੰ ਤੇ ਤੇਰਾ ਗਵਾਹ, ਯਾਨੀ ਉਹ ਕਾਜ਼ੀ ਜੋ ਰਾਜਦੂਤ ਬਣ ਕੇ ਅਨੰਦਪੁਰ ਆਇਆ ਸੀ, ਇਸ ਸ਼ਾਹੀ ਕਾਜ਼ੀ ਨੂੰ ਬੰਦਾ ਸਿੰਘ ਬਹਾਦਰ ਨੇ ਮਾਰਿਆ ਸੀ, ਕੋਲ ਹੋਵੇ। ਵਗਰ ਨ ਤੂਈ ਹਮ ਫਰਾਮੋਸ਼ ਕੁਨਦ ਤੁਰਾ ਹਮ ਫਰਾਮੋਸ਼ ਯਜ਼ਦਾਂ ਕੁਨਦ। ਅਰਥ, ਅਗਰ ਤੂੰ ਸਾਡੀ ਇਸ ਗੱਲ ਨੂੰ ਭੁੱਲ ਗਿਆ ਕਿ ਅਸੀਂ ਉਸ ਖੁਦਾ ਦੇ ਭੇਜੇ ਹੋਏ ਆਏ ਹਾਂ, ਤਾਂ ਯਾਦ ਰੱਖੀਂ ਰੱਬ ਤੈਨੂੰ ਵੀ ਭੁਲਾ ਦੇਵੇਗਾ। ਮਤਲਬ ਜੋ ਵਾਹਿਗੁਰੂ ਦੇ ਭੇਜੇ ਹੋਏ ਬੰਦਿਆਂ ਦੀ ਕਦਰ ਨਹੀਂ ਕਰਦਾ ਤਾਂ ਵਾਹਿਗੁਰੂ ਵੀ ਉਸ ਨੂੰ ਮਾਨ ਨਹੀਂ ਦਿੰਦਾ।
ਅਗਰ ਕਾਰੀ ਬਰ ਤੂੰ ਬਸਤੀ ਕਮਰ ਖੁਦਾਵੰਦ ਬਾਸ਼ਦ ਤੁਰਾ ਬਹਿਰਵਰ।
ਅਰਥ, ਜੇਕਰ ਤੂੰ ਇਹ ਕੰਮ ਬੇਇਨਸਾਫੀ ਤੇ ਜ਼ਬਰ ਜ਼ੁਲਮ ਕਰਨ ਲਈ ਪੱਕਾ ਧਾਰ ਲਿਆ ਤਾਂ ਰੱਬ ਇਸ ਦਾ ਫਲ ਜ਼ਰੂਰ ਭੁਗਤਾਵੇਗਾ। ਜੇ ਸ਼ੁਭ ਕੰਮ ਕਰਨ ਦਾ ਦ੍ਰਿੜ ਨਿਸ਼ਚਾ ਕਰ ਲਵੇਂ ਤਾਂ ਰੱਬ ਤੈਨੂੰ ਚੰਗਾ ਫਲ ਦੇਵੇਗਾ।
ਕਿ ਈ ਕਾਰ ਨੇਕ ਅਸਤ ਦੀ ਪਰਵਰੀ ਚੂੰ ਯਜ਼ਦਾਂ ਸ਼ਨਾਸੀ ਬਾ ਜਾਂ ਬਰਤਰੀ।
ਅਰਥ, ਇਹ ਠੀਕ ਹੈ ਕਿ ਧਰਮ ਦੀ ਪਾਲਣਾ ਕਰਨੀ ਚੰਗਾ ਕਰਮ ਹੈ, ਪਰ ਰੱਬ ਦੀ ਪਛਾਣ ਕਰਨੀ ਉਸ ਤੋਂ ਵੀ ਵੱਡਾ ਕਰਮ ਹੈ। ਤੁਰਾ ਮਨ ਦਾਨਮ ਕੇ ਯਜ਼ਦਾਂ ਸ਼ਨਾਸ ਬਰਾਮਦ ਜ਼ੇਨ ਤੋਂ ਕਾਰਾ ਦਿਮਨ ਖਲਾਸ। ਅਰਥ, ਇਹ ਗੱਲ ਮੈਂ ਚੰਗੀ ਤਰ੍ਹਾਂ ਜਾਣਦਾ ਹਾਂ ਕਿ ਤੂੰ ਰੱਬ ਦੀ ਪਛਾਣ ਜਾਂ ਇਬਾਦਤ ਕਰਨ ਵਾਲਾ ਬੰਦਾ ਨਹੀਂ, ਕਿਉਂਕਿ ਤੂੰ ਬਹੁਤ ਦੁਖਦਾਈ ਕਰਮ ਕੀਤੇ ਹਨ। ਬਾਦਸ਼ਾਹ ਹੋ ਕੇ ਇਨਸਾਫ ਕਰਨ ਦੀ ਬਜਾਏ ਜ਼ਬਰ ਜ਼ੁਲਮ ਕਰਦਾ ਰਿਹਾ।
ਸ਼ਨਾਸਦ ਹਮੀ ਤੋ ਨਾ ਯਜ਼ਦਾਂ ਕਰੀਮ ਨਾ ਖਾਹਦ ਹਮੀ ਤੋ ਬਾ ਦੌਲਤ ਅਜ਼ੀਮ।
ਅਰਥ, ਸ਼ਾਇਦ ਇਸੇ ਕਰਕੇ ਉਹ ਕਿਰਪਾਲੂ ਪ੍ਰਭੂ ਤੈਨੂੰ ਪਹਿਚਾਣਦਾ ਤੱਕ ਨਹੀਂ, ਨਾ ਹੀ ਉਹ ਖੁਦਾਵੰਦ ਤੇਰੇ ਧਨ ਦੌਲਤ ਦਾ ਚਾਹਵਾਨ ਹੈ। ਅਗਰ ਸਦ ਕੁਰਾਂ ਰਾ ਬਖੁਰਦੀ ਕਸਮ ਮਰਾ ਇਤਬਾਰੇ ਨਾਈ ਜ਼ਰੇ ਦਮ। ਅਰਥ, ਅਗਰ ਤੂੰ ਹੁਣ ਕੁਰਾਨ ਦੀਆਂ ਸੈਂਕੜੇ ਸਹੁੰਆਂ ਵੀ ਖਾਵੇਂ ਤਾਂ ਮੈਨੂੰ ਤੇਰੀਆਂ ਉਹਨਾਂ ਕਸਮਾਂ ਤੇ ਰਤੀ ਭਰ ਵੀ ਭਰੋਸਾ ਨਹੀਂ।
ਹਜ਼ੂਰੇ ਨਿਆਇਮ ਨਾਈ ਰਹਿ ਸ਼ਬਮ ਅਗਰ ਸ਼ੈ ਬਖਵਾਹਦ ਮਨ ਆ ਜਾ ਰਵਮ।
ਅਰਥ, ਅਸੀਂ ਤੇਰੇ ਸੱਦਣ ਤੇ ਕੋਲ ਨਹੀਂ ਆਉਂਦੇ ਤੇ ਨਾ ਹੀ ਕਦੇ ਇਸ ਰਸਤੇ ਪਵਾਂਗੇ। ਜਿੱਧਰ ਸਾਡਾ ਵਾਹਿਗੁਰੂ ਸਾਨੂੰ ਲੈ ਕੇ ਜਾਵੇਗਾ ਉੱਧਰ ਚਲੇ ਜਾਵਾਂਗੇ। ਹਾਂ, ਜੇ ਤੇਰਾ ਪੁੱਤ ਮੁਹੰਮਦ ਮੁਅੱਜ਼ਮ ਸ਼ਾਹ ਸੱਦੇਗਾ, ਉਹ ਭਾਵੇਂ ਲਾਹੌਰ, ਦਿੱਲੀ ਜਾਂ ਕਾਬਲ ਹੋਵੇ, ਉੱਥੇ ਵੀ ਚਲੇ ਜਾਵਾਂਗੇ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।
ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਰਚਨਾ ਨੂੰ ਲਾਈਕ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸੁਣਨ ਨੂੰ ਮਿਲੇ। ਧੰਨਵਾਦ।